6 ਮਹੀਨੇ ਦੀ ਇਸ ਪਿਆਰੀ ਜਹੀ ਬੱਚੀ ਦਾ ਮੁਖ ਵੇਖ ਕੇ ਤੁਹਾਨੂੰ ਵੀ ਪਿਆਰ ਆ ਰਿਹਾ ਹੋਣਾ ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਬੱਚੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ ਇਸ ਦੀ ਮਾਂ ਨੇ ਪਹਿਲਾਂ ਹੀ ਇਸ ਨੂੰ ਵਿਸਾਰ ਦਿੱਤਾ ਮਾਂ ਨੇ ਇਸ ਨੂੰ ਛੱਡ ਕੇ ਤੀਜਾ ਵਿਆਹ ਆਪਣੇ ਪ੍ਰੇਮੀ ਦੇ ਨਾਲ ਕਰਾ ਲਿਆ ਤੇ ਉਸ ਦੇ ਨਾਲ ਰਹਿਣ ਲੱਗ ਪਈ ਤੇ ਨਾਨਾ ਨਾਨੀ ਨੇ ਬੱਚੇ ਦੇ ਰੋਂ ਤੋਂ ਤਾਂਗਾ ਕੇ ਇਸ ਬੱਚੀ ਦਾ ਗਲਾ ਘੁੱਟ ਦਿੱਤਾ ਤੇ ਮਾਰ ਦਿੱਤਾ ਪੁਲਿਸ ਨੇ ਨਾਨਾ ਨਾਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਮਿਤੀ 13 ਤਰੀਕ ਨੂੰ ਇੱਕ ਸ਼ਿਲਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਪਠਾਨਕੋੜ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨਟ ਦਾਇਰ ਕਰਾਈ ਸੀਗੀ ਥਾਣਾ ਪੋਪਰ ਨੂੰ। ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਉਹ ਕਰਾਉਂ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸਬੰਧ ਵਿੱਚ ਥਾਣਾ ਪੋਪਰ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ। ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 56 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਕੋਲ ਉਹ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰਟਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਏ ਸੀਗੀ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗਵਾ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ ਜਿਹੜਾ ਦੋਵੇਂ ਦਾ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ। ਇਹ ਤਹਿਕੀਕਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਲਿੰਦਰ ਹੈਗਾ ਉਹਦੀ ਜਿਹੜੀ ਘਰਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਕਿ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲਦੇ ਆਂ ਇਹ ਇੱਕ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੂਤੀ ਦਾ ਜਿਹੜਾ ਕਤਲ ਕਰਕੇ ਜਾਂ ਡੈਡ ਬੋਡੀ ਸੀ ਨਹੀਂ ਐਸੀ ਅਨਾਂ ਦੇ ਬਜ਼ੁਰਗ ਜਿਹੜੇ ਇਹ ਬਜ਼ੁਰਗ ਦੀ ਕੋਈ 68 ਸਾਲ ਦੇ ਸੀਗੀ ਤੇ ਉਹਦੀ ਦੀ ਵਾਈਫ ਹੈ ਉਹਦੀ ਸ਼ਰਟ ਖਸਾਲਦੀ ਸੀ ਜੇ ਗੱਲ ਕਰੀਏ ਜਿਹੜੀ ਪਹਿਲਾਂ 8 ਸਾਲ ਦੀ ਈਕੀ ਉਹ ਪਹਿਲਾਂ ਤੋਂ ਨਾਨਕੇ ਰਹਦੀ ਸੀ ਉਹ ਪਹਿਲਾਂ ਤੋਂ ਨਾਨਕੇ ਰਹਦੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨਕੇ ਘਰ ਨਾਲ ਤੇ ਜਿਹੜੀ ਮਦਰ ਬੱਚੀ ਦੀ ਉਹ ਨਾਲ ਚਲੀ ਗਈ ਜਦੋਂ ਉਹ ਆਪਣਾ ਕਰਦੇ ਰਖੜੀ ਬੰਨ੍ਹਦੀ ਸੀ ਇਹ ਤੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਟਿਕਾਣੇ ਤੇ ਉਸ ਦਿਨ ਵੀ ਕੋਈ ਲड़का ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਲੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨੋਂ ਦੇ ਘਰ ਰਿਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਅਲੀ ਦਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ ਹੁਣ ਜਿਹੜਾ ਇਹਦੇ ਤੋਂ ਮਦਦ ਲਈ ਕੋਈ ਕਾਰਵਾਈ ਕਰ ਰਹੇ ਨੇ ਆਪਾਂ ਸ਼ਾਮ ਨੂੰ ਸ਼ਾਮ ਨੂੰ ਉਹ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹਦੇ ਕੋਲ हाँ आई गल नोटिस दे दिया यार कौन ही तो वो एक लाभिक है मर्डर का केस रिस्ट्रिक्ट है गला कोट दी हाँ वो सारी मेडिकल बोर्ड है कि मामला मामला था मर्डर था केस रिस्ट्रिक्ट है और ये तकिया करता है आज भी पोस्टमार्टम जिधर हैगा वो जिधर टीम बनाके ये डॉक्टर्स ही टीम बनाके